ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਪਹਿਲਕਦਮੀ ਕਰਦਿਆਂ ਬਰਿਆਰ ਬਾਈਪਾਸ ਦੇ ਉੱਪਰ ਇੱਕ ਚੌਂਕ ਸਥਾਪਿਤ ਕੀਤਾ ਗਿਆ। ਚੌਂਕ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦੇਵਾਂ। ਇਹ ਚੌਂਕ ਜਿਹੜਾ ਵਾ ਮਾਂ ਬੋਲੀ ਨੂੰ ਦਰਸਾਉਂਦਾ ਹੈਗਾ, ਨਾਲ ਹੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਸੰਦੇਸ਼ ਜਿਹੜਾ ਵਾ ਦਿੱਤਾ ਜਾ ਰਿਹਾ। ਇਸ ਚੌਂਕ ਦਾ ਉਦਘਾਟਨ ਜੋ ਆ ਅੱਜ ਕੈਬਨਿਟ ਮੰਤਰੀ ਪੰਜਾਬ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕੀਤਾ ਗਿਆ। ਇਹ ਚੌਂਕ ਜਿਹੜਾ ਵਾ ਜੰਮੂ ਅੰਮ੍ਰਿਤਸਰ ਜੋ ਨੈਸ਼ਨਲ ਹਾਈਵੇ ਆ, ਉੱਥੇ ਬਰਿਆਰ ਬਾਈਪਾਸ ਤੇ ਚੌਂਕ ਬਣਾਇਆ ਗਿਆ। ਕਿਤੇ ਨਾ ਕਿਤੇ ਇਹ ਜਿਹੜਾ ਚੌਂਕ ਹੈਗਾ ਵਾ ਪੰਜਾਬੀ ਮਾਂ ਬੋਲੀ ਨੂੰ ਦਰਸਾਉਂਦਾ ਹੈਗਾ। ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਤ ਕਰਨ ਦੇ ਲਈ ਅਤੇ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਜੋ ਨਾਅਰਾ ਹੈਗਾ ਵਾ ਉਸ ਨੂੰ ਸਫਲ ਬਣਾਉਣ ਦੇ ਲਈ ਇਹ ਚੌਂਕ ਜਿਹੜਾ ਉਸਾਰਿਆ ਗਿਆ ਹੈਗਾ, ਜਿਸ ਨੂੰ ਲੋਕ ਜਿਹੜੇ ਨੇ ਵੱਖ-ਵੱਖ ਜਗ੍ਹਾ ਤੋਂ ਦੇਖਣ ਦੇ ਲਈ ਆ ਰਹੇ, ਲੋਕਾਂ ਦੇ ਲਈ ਖਿੱਚ ਦਾ ਕੇਂਦਰ ਬਣਿਆ ਹੋਇਆ। ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਚੌਂਕ ਨੂੰ ਦੇਖ ਕੇ ਕਿਸ ਤਰ੍ਹਾਂ ਦੇ ਨਾਲ ਇਹ ਲੱਗਦਾ ਜਿਹੜਾ ਚੌਂਕ ਬਣਾਇਆ ਗਿਆ ਵਾ, ਕੀ ਲੱਗਦਾ ਚੌਂਕ ਨੂੰ ਦੇਖ ਕੇ?
ਮੈਂ ITI ward number 1 ਤੋਂ ਕੁਲਦੀਪ ਮਹਾਜਨ। ਮੈਂ ਕਾਫੀ ਦਿਨ ਤੋਂ ਇਹ ਚੌਂਕ ਬਣਦਾ ਦੇਖ ਰਿਹਾ ਸੀ, ਪਰ ਅਸਲ ਪਤਾ ਨਹੀਂ ਲੱਗ ਰਿਹਾ ਵੀ ਇਹ ਚੀਜ਼ ਕੀ ਬਣ ਰਹੀ ਹੈ। ਅੱਜ ਜਦੋਂ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਨੇ ਇਹਦਾ ਉਦਘਾਟਨ ਕੀਤਾ, ਫਿਰ ਪਤਾ ਲੱਗਾ ਵੀ ਇਹ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਵੀ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਔਰ ਇਸ ਚੌਂਕ ਦਾ ਸਾਡੇ ਇਲਾਕੇ ਨੂੰ ਇਹ ਬਹੁਤ ਫਾਇਦਾ ਹੋਇਆ ਵੀ ਜਦੋਂ ਲੋਕ ਆਉਂਦੇ ਸੀ ਤੇ ਪਤਾ ਨਹੀਂ ਲੱਗਦਾ ਕਿੱਥੇ ਉਤਰਨਾ। ਹੁਣ ਇਸ ਚੌਂਕ ਨਾਲ ਇਹ ਹੋ ਸਕਦਾ ਭਈ ਫਲਾਣੇ ਜਿੱਥੇ ਊੜਾ ਐੜਾ ਈੜੀ ਸੱਸਾ ਹਾ ਪੰਜਾਬੀ ਦਾ ਲਿਖਿਆ ਹੈ, ਉੱਥੇ ਉਤਰਨਾ ਹੈ ਤੇ ਤੁਸੀਂ ਸਿੱਧੇ ਸਾਡੇ ਘਰੇ ਪਹੁੰਚ ਜਾਣਾ।
ਜਿਹੜੀ ਇਹ ਊੜਾ ਐੜਾ ਲਿਖਿਆ ਗਿਆ, ਲੱਗਦਾ ਨਹੀਂ ਵੀ ਊੜਾ ਐੜਾ ਬੱਚੇ ਭੁੱਲਦੇ ਜਾ ਰਹੇ ਨੇ, ਕਿਤੇ ਨਾ ਕਿਤੇ ਇਹ ਵੀ ਜਿਹੜਾ ਬੱਚੇ ਜਿਹੜੇ ਸਿੱਖਣ ਦੀ ਕੋਸ਼ਿਸ਼ ਕਰਨਗੇ?
ਮੈਂ ਤੇ ਇਹ ਕਹਾਂਗਾ ਵੀ ਸਰਕਾਰ ਨੇ ਐਡਾ ਵਧੀਆ ਉਪਰਾਲਾ ਕੀਤਾ ਹੈ ਵੀ ਮੇਰੀਆਂ ਪੋਤੀਆਂ ਦੋ ਨੇ, ਦੋ ਮੇਰੀਆਂ ਪੋਤਰੀਆਂ ਨੇ, ਉਹ ਹਿੰਦੀ 'ਚ ਗੱਲ ਕਰਦੇ, ਉਹਨਾਂ ਨੂੰ ਊੜੇ ਐੜੇ ਦਾ ਪਤਾ ਵੀ ਨਹੀਂ। ਪਰ ਮੈਂ ਹੁਣ ਉਹਨਾਂ ਨੂੰ ਸ਼ਾਮ ਨੂੰ ਰੋਜ਼ ਲੈ ਕੇ ਆਵਾਂ ਕਰਾਂਗਾ ਤੇ ਉਹਨਾਂ ਨੂੰ ਇਹ ਪੜ੍ਹਾਵਾਂ ਕਰਾਂਗਾ ਵੀ ਬੱਚਿਓ, ਇਹ ਸਾਡੀ ਮਾਂ ਬੋਲੀ ਹੈ, ਅਸੀਂ ਇਸ ਮਾਂ ਬੋਲੀ ਤੋਂ ਪੈਦਾ ਹੋਇਆ, ਇਹਨੂੰ ਵੀ ਸਿੱਖੋ। ਕਿਉਂਕਿ ਸਕੂਲਾਂ ਵਿੱਚ ਜਿਹੜੇ ਪ੍ਰਾਈਵੇਟ ਸਕੂਲ ਨੇ, ਉਹਨਾਂ ਵਿੱਚ ਤੇ ਇਹ ਊੜਾ ਐੜਾ ਤਾਂ ਖਤਮ ਹੀ ਹੁੰਦਾ ਜਾਂਦਾ ਪਿਆ। ਮੈਂ ਇਹ ਸਰਕਾਰ ਨੂੰ ਬਹੁਤ ਵੱਡੀ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕਰਕੇ ਇਹ ਦੁਬਾਰਾ ਤੋਂ ਇਹ ਤਖਤੀਆਂ ਜਿਹੜੀਆਂ ਬੰਦ ਹੀ ਹੋ ਚੁੱਕੀਆਂ ਸੀ, ਕਲਮ ਦਵਾਤ ਜਿਹੜੇ ਬੰਦ ਹੋ ਚੁੱਕੇ ਸੀ, ਉਸ ਤਰ੍ਹਾਂ ਦਾ ਊੜਾ ਐੜਾ ਈੜੀ ਸੱਸਾ ਹਾ ਕੱਕਾ ਖੱਖਾ, ਇਹ ਤਾਂ ਵੇਖ ਕੇ ਤੇ ਮੈਂ ਪੜ੍ਹ ਸਕਣਾ। ਉਸ ਤਰ੍ਹਾਂ ਮੈਨੂੰ ਮੂੰਹ ਜ਼ੁਬਾਨੀ ਕੋਈ ਕਹੇ ਤੇ ਮੈਨੂੰ ਉਹ ਬਿਲਕੁਲ ਯਾਦ ਨਹੀਂ, ਪੜ੍ਹੇ ਤਾਂ ਮੈਂ ਪੰਜਾਬੀ ਆ, ਪਰ ਇਹ ਬਹੁਤ ਵਧੀਆ ਉਪਰਾਲਾ ਹੈ। ਸਾਡੇ ਮਾਨਯੋਗ CM Punjab ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਨਈ ਨਵੀਆਂ ਗੱਲਾਂ ਚਲਾਉਂਦੇ ਰਹਿੰਦੇ ਨੇ, ਉਹਨਾਂ ਵਿੱਚ ਇੱਕ ਇਹ ਵੀ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਸਰਕਾਰ ਦਾ।
ਬਿਲਕੁਲ ਭਾਜੀ, ਤੁਸੀਂ ਵੀ ਨੌਜਵਾਨ ਹੈਗੇ ਹੋ, ਲੱਗਦਾ ਵੀ ਊੜਾ ਐੜਾ ਕਿਤੇ ਨਾ ਕਿਤੇ ਭੁੱਲਦੇ ਜਾ ਰਹੇ ਹਾਂ ਤੇ ਇਹ ਜਿਹੜਾ ਤਖਤੀ ਲਗਾਈ ਗਈ ਹੈ, ਕਿਉਂਕਿ ਫੱਟੀਆਂ ਜਿਹੜੀਆਂ ਸਕੂਲਾਂ ਵਿੱਚ ਚੱਲਦੀਆਂ ਹੁੰਦੀ ਸੀ ਹਨਾ, ਪੰਜਾਬੀ ਸਕੂਲਾਂ ਦੇ ਵਿੱਚ, ਲੇਕਿਨ ਫੱਟੀਆਂ ਵੀ ਭੁੱਲਦੇ ਜਾ ਰਹੇ ਹਾਂ ਆਪਾਂ ਇਹ।
ਗੱਲ ਇਦਾਂ ਹੈ ਕਿ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਉਦੋਂ ਤਾਂ ਚਲੋ ਫੱਟੀਆਂ ਨਹੀਂ ਸੀ ਹੁੰਦੀਆਂ, ਮਤਲਬ ਪੁਰਾਣੇ ਜ਼ਮਾਨੇ 'ਚ ਸਾਡੇ ਡੈਡੀ ਦੇ ਵੇਲੇ ਤੇ ਹੁੰਦੀਆਂ ਰਹੀਆਂ। ਤੇ ਮਤਲਬ ਮੈਂ ਇਹੀ ਕਹਿ ਸਕਦਾ ਕਿ ਮੈਂ ਉਹ ਆਖਰੀ ਪੀੜ੍ਹੀ ਆ, ਜਾਂ ਮੰਨ ਲਓ 5-10 ਸਾਲ ਪਹਿਲਾਂ ਜਿਹੜੇ ਆਏ ਆ, ਉਹ ਆਖਰੀ ਪੀੜ੍ਹੀ ਹੈ ਜਿਨ੍ਹਾਂ ਨੇ ਪੰਜਾਬੀ ਸਿੱਖੀ ਆ ਊੜਾ ਐੜਾ। ਤੇ ਮਤਲਬ ਅੱਜ ਕੱਲ੍ਹ ਦੇ ਜ਼ਮਾਨੇ 'ਚ ਪੰਜਾਬੀ ਭਾਜੀ ਪੜ੍ਹਾਈ ਨਹੀਂ ਜਾਂਦੀ ਸਕੂਲਾਂ 'ਚ, ਸਿੱਧੀ ਗੱਲ ਜੇ। ਮਤਲਬ ਉੱਥੇ ਪੱਕਾ ਬਾਈਕਾਟ ਕਰਤਾ ਆ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਉੱਥੇ ਮਤਲਬ ਬੱਚਿਆਂ ਨੂੰ ਫਾਈਨ ਲਾ ਦਿੱਤਾ ਜਾਂਦਾ ਆ ਪੰਜਾਬੀ ਬੋਲਣ ਤੇ ਵੀ। ਉੱਥੇ ਇਹੀ ਕਹਿੰਦੇ ਆ, "ਬੱਚੋ ਹਿੰਦੀ ਬੋਲੋ, ਹਿੰਦੀ ਬੋਲੋ।" ਤੁਸੀਂ ਵੀ ਭਾਜੀ ਦੇਖਿਆ ਹੋਣਾ ਅਕਸਰ ਸਕੂਲਾਂ 'ਚ ਅੱਜ ਕੱਲ੍ਹ ਬੱਚੇ ਘਰਾਂ ਦੇ ਵਿੱਚ ਵੀ ਆ ਕੇ ਹਿੰਦੀ ਬੋਲਦੇ ਆ।
ਇਹ ਚੌਂਕ ਨੂੰ ਵੇਖ ਕੇ ਕਿਸ ਤਰ੍ਹਾਂ ਲੱਗਾ ਮਨ ਨੂੰ?
ਭਾਜੀ ਬਹੁਤ ਵਧੀਆ ਲੱਗਾ ਵਾ। ਇੱਥੇ ਮੈਂ ਕੱਲ੍ਹ ਵੀ ਆਇਆ ਸੀ ਵੀਡੀਓ ਬਣਾਉਣ। ਮੈਂ ਮਤਲਬ ਸੋਸ਼ਲ ਮੀਡੀਆ ਤੇ ਮੇਰਾ ਅਕਾਊਂਟ ਆ ਮਨਦੀਪ ਖੰਗੂੜਾ ਦੇ ਨਾਮ ਤੋਂ, ਤੇ ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਤੇ ਮੈਂ ਨਾ ਇੱਥੇ ਦੇਖਿਆ ਸੀ ਛੋਟੇ ਛੋਟੇ ਬੱਚੇ ਆ ਕੇ ਫੋਟੋਆਂ ਖਿਚਾਉਂਦੇ ਪਏ ਸੀ, ਤੇ ਅੱਜ ਵੀ ਮੈਂ ਦੇਖਦਾ ਪਿਆ ਸੀ ਕਿ ਬੱਚੇ ਫੋਟੋਆਂ ਖਿਚਾ ਰਹੇ ਸੀ। ਮਤਲਬ ਬੱਚੇ ਇਹ ਚੌਂਕ ਨੂੰ ਦੇਖ ਕੇ ਮਤਲਬ ਉਹ ਪੁੱਛਣਗੇ ਕਿ ਇਹ ਹੈ ਕੀ ਚੀਜ਼ ਆ, ਤੇ ਮਤਲਬ ਉਹਨਾਂ ਦੇ ਘਰ ਦੇ ਦੱਸਣਗੇ ਕਿ ਇਹ ਹੈਗਾ ਊੜਾ ਐੜਾ, ਕਿਉਂਕਿ ਸਕੂਲਾਂ 'ਚ ਤੇ ਦੱਸਿਆ ਨਹੀਂ ਜਾਂਦਾ। ਤੇ ਮਤਲਬ ਮੈਂ ਤਾਂ ਇਹੀ ਕਹਿਣਾ, ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ ਭਾਜੀ।
ਮੈਨੂੰ ਲੱਗਦਾ ਪੰਜਾਬੀ ਇਸ ਨੂੰ ਜਿਹੜਾ ਊੜਾ ਐੜਾ ਚੌਂਕ ਹੀ ਕਹਿਣਗੇ।
ਊੜਾ ਐੜਾ ਚੌਂਕ ਹੈ। ਤੇ ਮੈਂ ਮਤਲਬ ਕੱਲ੍ਹ ਵੀਡੀਓ ਪਾਈ ਸੀ, ਉੱਤੇ ਕਮੈਂਟ ਆਉਂਦੇ ਸੀ, ਕੋਈ ਕਹਿਣਾ ਹੈ ਪੰਜਾਬੀ ਮਾਂ ਬੋਲੀ ਚੌਂਕ ਹੈ, ਕੋਈ ਪੰਜਾਬੀ ਬੋਲੀ ਚੌਂਕ ਹੈ। ਮਤਲਬ ਬੜੇ ਵਧੀਆ ਵਧੀਆ ਕਮੈਂਟ ਆਏ, ਕੋਈ ਕਹਿਣਾ ਹੈ ਊੜੇ ਐੜੇ ਵਾਲਾ ਚੌਂਕ ਹੈ। ਮਤਲਬ ਭਾਜੀ ਬਹੁਤ ਵਧੀਆ ਭਾਜੀ ਯਾਰ।
ਭਾਈ, ਤੁਹਾਨੂੰ ਕਿੱਦਾਂ ਲੱਗਿਆ ਚੌਂਕ ਵੇਖ ਕੇ, ਅੱਜ ਵੇਖਣ ਵਾਸਤੇ ਆਏ ਚੌਂਕ?
ਬਹੁਤ ਵਧੀਆ ਚੌਂਕ ਲੱਗਾ ਭਾਜੀ ਸਾਨੂੰ, ਬਹੁਤ ਹੀ ਵਧੀਆ ਲੱਗਾ। ਹਾਂਜੀ, ਸਾਡੀ ਤੁਹਾਨੂੰ ਪਤਾ ਜੀ ਆ ਧਰਤੀ ਸਾਡੀ ਪੰਜਾਬ ਦੀ ਪੰਜ ਦਰਿਆਵਾਂ ਦੀ ਆ, ਮਾਂ ਬੋਲੀ ਸਾਡੀ ਪੰਜਾਬੀ ਆ। ਹਾਂਜੀ, ਇਹਨੂੰ ਤੇ ਤੁਹਾਨੂੰ ਪਤਾ ਸਕੂਲਾਂ 'ਚ ਖਤਮ ਕੀਤਾ ਗਿਆ ਸੀ। ਤੇ ਜਿਹੜੇ ਸਕੂਲ 'ਚ ਬੱਚੇ ਬੋਲ, ਸਾਡੇ ਵੀ ਬੱਚੇ ਦੱਸਦੇ ਆ ਕੇ ਕਿ ਜੇ ਆਪਾਂ ਇਹਦਾ ਨਾਂ ਕਿ ਸਕੂਲ 'ਚ ਪੰਜਾਬੀ ਬੋਲੀਏ ਤੇ ਸਾਨੂੰ ਕਹਿੰਦੇ ਆ ਕਿ ਤੁਹਾਨੂੰ ਇੰਨਾ ਜੁਰਮਾਨਾ, ਇੰਨਾ ਫਾਈਨ ਹੈ। ਤੇ ਇਹਦਾ ਪੰਜਾਬ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ। ਸਗੋਂ ਸਾਡੇ ਤੁਹਾਨੂੰ ਪਤਾ ਜੀ ਪੰਜਾਬ 'ਚ ਤੇ ਇਹਦਾ ਨਾਂ ਕੀ ਹੈ, ਪੰਜਾਬੀ ਬੋਲੋ। ਬਾਹਰ ਤੇ ਚਲੋ ਨਹੀਂ ਬੋਲਦੇ ਤੇ ਪੰਜਾਬ 'ਚ ਤੇ ਬੋਲਣੀ ਚਾਹੀਦੀ ਹੈ ਨਾ ਜੀ। ਹਾਂਜੀ।
ਭਾਈ, ਸਰਕਾਰੀ ਸਕੂਲਾਂ 'ਚ ਤੇ ਹਜੇ ਵੀ ਪੰਜਾਬੀ ਨੂੰ ਪ੍ਰਮੋਟ ਕੀਤਾ ਜਾਂਦਾ ਹੈ, ਤੇ ਮੈਂ ਤਾਂ ਇਹੀ ਕਹਿਣਾ ਭਗਵੰਤ ਮਾਨ ਨੂੰ ਕਿ ਉਹ ਇੱਦਾਂ ਦਾ ਉਪਰਾਲਾ ਕਰਨ, ਮਤਲਬ ਪ੍ਰਾਈਵੇਟ ਮਤਲਬ ਸਕੂਲਾਂ ਦੇ ਵਿੱਚ ਚੈਕਿੰਗ ਹੋਵੇ ਕਿ ਉੱਥੇ ਸਬਜੈਕਟ ਹੈਗਾ ਕਿ ਨਹੀਂ, ਬੱਚਿਆਂ ਨੂੰ ਪੰਜਾਬੀ ਪੜ੍ਹਾਈ ਜਾ ਰਹੀ ਜਾਂ ਨਹੀਂ ਪੜ੍ਹਾਈ ਜਾ ਰਹੀ। ਮਤਲਬ ਇਹ ਇੱਕ ਮਤਲਬ ਕਾਨੂੰਨ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ, ਕਿਉਂਕਿ ਆਪਾਂ ਪੰਜਾਬ 'ਚ ਰਹਿੰਦੇ ਭਾਜੀ।
ਬਿਲਕੁਲ, ਇਹ ਨੌਜਵਾਨ ਪੀੜ੍ਹੀ ਆ ਜੋ ਕਿ ਅੱਜ ਚੌਂਕ ਦੇਖਣ ਦੇ ਲਈ ਆਈ ਆ। ਕਿਤੇ ਨਾ ਕਿਤੇ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਉਹ ਬਾਗੋ ਬਾਗ ਦਿਖਾਈ ਦੇ ਰਹੇ ਨੇ, ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਚੌਂਕ ਹੈਗਾ ਵਾ, ਇਹ ਤਿੰਨ ਗੱਲਾਂ ਦਰਸਾਉਂਦਾ ਹੈਗਾ, ਨਾਲ ਹੀ ਪੰਜਾਬ ਦੇ ਲੋਕਾਂ ਨੂੰ ਪੰਜਾਬੀ ਦੇ ਨਾਲ ਜੋੜਦਾ ਹੈਗਾ, ਨਾਲ ਹੀ ਆਪਣੇ ਵਿਰਸੇ ਦੇ ਨਾਲ ਜੋੜਦਾ ਹੈਗਾ, ਤੇ ਨਾਲ ਹੀ ਜਿਹੜਾ ਸੰਦੇਸ਼ ਦਿੱਤਾ ਗਿਆ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਸੰਦੇਸ਼ ਜਿਹੜਾ ਦਿੱਤਾ ਗਿਆ ਇਸ ਚੌਂਕ ਦੇ ਵਿੱਚ ਦਿੱਤਾ ਗਿਆ ਹੈਗਾ ਵਾ। ਤੇ ਕਿਤੇ ਨਾ ਕਿਤੇ ਗੁਰਦਾਸਪੁਰ ਦੇ ਲੋਕ ਜਿਹੜੇ ਨੇ ਇਸ ਚੌਂਕ ਨੂੰ ਲੈ ਕੇ ਬਾਗੋ ਬਾਗ ਦਿਖਾਈ ਦੇ ਰਹੇ ਨੇ।